ਹਾਂਜੀ ਕਿਸਾਨ ਵੀਰੋ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਵੀਰੋ, ਮੈਂ ਸੁੱਖ ਸਭਰਾ। ਅੱਜ ਛੇ ਅਕਤੂਬਰ ਦੋ ਹਜ਼ਾਰ ਚੌਵੀ, ਪਿੰਡ ਸਭਰਾ, ਹਲਕਾ ਪੱਟੀ, ਜ਼ਿਲ੍ਹਾ ਤਰਨਤਾਰਨ, ਪੰਜਾਬ। ਬੇਨਤੀ ਕਰਨ ਲੱਗੇ ਹਾਂ ਵੀ ਅੱਜ ਅੱਠਵਾਂ ਨੌਵਾਂ ਦਿਨ ਹੋ ਚੱਲਿਆ ਵਾ ਜੋ ਹਰੀਕੇ ਪੱਤਣ ਤੋਂ ਮੁੱਠਿਆ ਵਾਲੇ ਬੰਨ੍ਹ ਤੇ ਨਜ਼ਦੀਕ ਫੁੱਲਾਂ ਵਾਲੀ ਬਸਤੀ, ਉੱਥੇ ਜੋ ਧਰਨਾ ਕਿਸਾਨਾਂ ਦਾ ਚੱਲ ਰਿਹਾ ਨਜਾਇਜ਼ ਰੇਤ ਦੀ ਖੱਡ ਨੂੰ ਲੈ ਕੇ, ਤੇ ਧਰਨਾ ਅੱਜ ਅੱਠਵੇਂ ਨੌਵੇਂ ਦਿਨ 'ਚ ਦਾਖਲ ਹੋ ਚੁੱਕਾ ਤੇ ਧਰਨਾ ਅਜੇ ਵੀ ਕਿਸਾਨਾਂ ਦਾ ਜਾਰੀ ਆ। ਤਿੰਨ ਜਥੇਬੰਦੀਆਂ ਪੰਜਾਬ ਦੀਆਂ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਕੋਟ ਬੁੱਢਾ ਜਥੇਬੰਦੀ ਪੰਜਾਬ ਤੇ ਕਿਸਾਨ ਮਜ਼ਦੂਰ ਜਥੇਬੰਦੀ। ਤੇ ਅੱਜ ਆਪਾਂ ਕਿਸਾਨਾਂ ਨਾਲ ਗੱਲ ਕਰਾਂਗੇ ਤੇ ਉਹ ਤੁਹਾਨੂੰ ਵਿਖਾਉਂਦੇ ਆ ਧਰਨੇ ਦੀਆਂ ਜੋ ਵੀ ਤਸਵੀਰਾਂ। ਸ਼ੈੱਡ ਪੱਕੇ ਲੱਗੇ ਹੋਏ ਆ, ਪ੍ਰਧਾਨ ਸਾਹਿਬ ਡਟੇ ਆ ਤੇ ਆਪਾਂ ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਆ।
ਮੇਰੀ ਨਾ ਮਲੀ ਮੇਰੀ ਨਾ ਫੋਟੋ ਪਰਨਾ ਪਰਨਾ ਨਹੀਂ ਪਤਾ ਚੱਲਦਾ।
ਤੇ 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 ਤੁਸੀਂ ਬੁਲਾਉਣਾ ਵੀ ਚਲੋ ਨਹੀਂ, ਵਧੀਆ ਫੋਟੋ ਜੱਟਾਂ ਨੂੰ।
ਤੁਹਾਡੇ ਤੁਹਾਡੇ
ਨਹੀਂ, ਮੈਂ ਪੱਗ ਪੱਗ ਮੈਂ ਮੈਂ ਪੱਗ ਬੰਨ੍ਹ ਕੇ ਆਉਂਗਾ ਇਦਾਂ।
ਨਹੀਂ ਨਹੀਂ ਨਹੀਂ, ਦੱਸੋ ਦੱਸੋ ਤੁਸੀਂ ਆਪਦਾ ਵਿਚਾਰ ਵੀ ਖੱਡਾਂ ਦਾ।
ਗੁਰਮੁਖ ਚੱਲੀਏ, ਚੱਲ ਮੋੜ ਮੋਟਰਸਾਈਕਲ ਲਾ ਲਈ ਫੋਟੋ ਇਹਨਾਂ ਨੂੰ ਕੋਈ ਨਹੀਂ।
ਚਲੋ ਚਲੋ ਚਲੋ। ਲੈ ਲੈਂਦੇ ਇਹਨਾਂ ਨੂੰ।
ਬਸ ਤੁਸੀਂ ਸਾਨੂੰ ਆਪਣਾ ਆਉਂਦਿਆਂ ਚਾਹ ਪਿਆ ਦਿਆ ਕਰੋ ਤੇ ਅਸੀਂ ਤੁਹਾਡੇ ਹੱਕ 'ਚ ਹਾਂ, ਤੇ ਜਲੇਬ ਖਵਾ ਦਿਆ ਕਰੋ ਰੋਜ਼। ਨਹੀਂ, ਫੇਰ ਬਰਖਲਾਫ।
ਫਿਰ ਖਿਲਾਫ।
ਹਾਂਜੀ ਪ੍ਰਧਾਨ ਜੀ, ਦੱਸਿਓ ਅੱਜ ਧਰਨੇ ਨੂੰ ਅੱਜ ਅੱਠਵਾਂ ਨੌਵਾਂ ਦਿਨ ਹੋ ਚੱਲਿਆ ਤੇ ਕੀ ਵਿਚਾਰ ਆ ਤੁਹਾਡੇ, ਦੱਸਿਓ, ਸਾਂਝੇ ਕਰਿਓ ਵਿਚਾਰ ਆਪਣੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਸੋਹਣ ਸਿੰਘ ਸਭਰਾ, ਬਲਾਕ ਪ੍ਰਧਾਨ ਏਕਤਾ ਉਗਰਾਹਾਂ ਜਥੇਬੰਦੀ।
ਹਾਂਜੀ।
ਅੱਜ ਜੀ ਅੱਠਵੇਂ ਦਿਨ ਤੇ ਧਰਨਾ ਦਾ- ਦਾਖਲ ਹੋ ਗਿਆ ਵਾ।
ਹਾਂਜੀ।
ਅਸੀਂ ਮੰਗ ਪੱਤਰ ਦੇ ਕੇ ਆਏ ਜੀ ਡੀਐਸਪੀ ਸਾਹਿਬ ਨੂੰ ਤੇ ਐਸਡੀਐਮ ਸਾਹਿਬ ਨੂੰ। ਵੈਸੇ ਐਸਡੀਐਮ ਸਾਹਿਬ ਨੇ ਸਾਨੂੰ ਇਹ ਵਿਸ਼ਵਾਸ ਦਿਵਾਇਆ ਵੀ ਜਿੱਥੇ ਤੁਹਾਡਾ ਕਿਸਾਨਾਂ ਦਾ ਮਤਭੇਦ ਆ, ਉੱਥੇ ਬਿਲਕੁਲ ਖੱਡਾ ਨਹੀਂ ਲੱਗੂਗਾ।
ਅੱਛਾ ਜੀ। ਹਾਂਜੀ।
ਪਰ ਅਸੀਂ ਬਹਿਣਾ ਸਾਨੂੰ ਐ ਕਰਕੇ ਪਿਆ ਵੀ ਕੱਲ੍ਹ ਪਰਸੋਂ ਦੇ ਜਿਹੜੇ ਉਹ ਜਿਹੜੇ ਠੇਕੇਦਾਰ ਆ, ਉਹ ਕਦੀ ਦੋ ਬੰਦੇ ਮੁੰਡੇ ਮੰਡੇ ਘੱਲ ਦਿੰਦੇ ਆ ਵੀ ਇੱਥੇ ਵੇਖਣ ਆਉਂਦੇ ਆ, ਝਾਕਣ ਆਉਂਦੇ ਵੀ ਉੱਠੇ ਆ ਕਿ ਨਹੀਂ ਉੱਠੇ। ਉਹ ਲੰਮ ਚੌੜ ਜਿਹਾ ਫਿਰਦੇ।
ਅੱਛਾ ਜੀ।
ਕੱਲ੍ਹ ਹੀ ਮੈਨੂੰ ਦੱਸਿਆ ਵੀ ਆਉਣਾ ਕਰੋ ਜੇ ਸਾਨੂੰ ਆਂਦਾ ਵੀ ਤੁਹਾਡੇ ਨਾਲ ਸਾਨੂੰ ਠੇਕੇਦਾਰਾਂ ਦੀ ਵੀ ਗੱਲ ਮੁੱਕ ਗਈ ਹੈ ਤੇ ਅਸੀਂ ਕੰਡਾ ਲੈ ਕੇ ਆਉਣ ਲੱਗੇ। ਮੈਂ ਕਿਹਾ ਮੁੱਕ ਗਈ, ਜਿਨ੍ਹਾਂ ਨਾਲ ਤੁਹਾਡੀ ਮੁੱਕੀ ਉਹਨਾਂ ਨੂੰ ਲੈ ਕੇ ਆਓ ਸਾਡੇ ਕੋਲ।
ਅੱਛਾ ਜੀ।
ਮੈਂ ਤੇ ਇਸ ਗੱਲ ਤੋਂ ਹੈਰਾਨ ਆ ਵੀ ਚਲੋ ਇਹ ਤਾਂ ਅਸੀਂ ਬੈਠੇ ਹਾਂ ਆਪਦੀ ਜ਼ਮੀਨ ਦੀ, ਆਪਦੇ ਰਾਹ ਦੀ, ਅਸੀਂ ਆਪਦੇ ਫਸਲਾਂ ਨਸਲਾਂ ਦੀ ਰਾਖੀ ਕਰਨ ਨੂੰ ਬੈਠੇ ਹਾਂ।
ਹਾਂਜੀ।
ਮੈਂ ਥੋੜ੍ਹਾ ਜਿਹਾ ਪਰੇਸ਼ਾਨ ਇਸ ਗੱਲ ਤੋਂ ਆ ਵੀ ਜਿਹੜੀ ਅਸਲੀਅਤ ਗੱਲ ਆ ਵੀ ਅੱਜ ਤਰੀਕ ਹੋ ਗਈ ਹੈ ਛੇ।
ਜੀ।
ਮੈਂ ਕੱਲ੍ਹ ਆੜ੍ਹਤੀਆਂ ਤੋਂ ਪੁੱਛਿਆ ਵੀ ਤੁਹਾਡੇ ਮੰਡੀਆਂ ਦੇ ਕਿਵੇਂ, ਉਹ ਆਂਹਦੇ ਵੀ ਸੈਲਰਾਂ ਦੀ ਵੀ ਹੜਤਾਲ ਚੱਲਣ ਡਈ ਹੈ ਤੇ ਆੜ੍ਹਤੀਆਂ ਦੀ ਵੀ ਚੱਲਣ ਡਈ ਹੈ ਤੇ ਮਜ਼ਦੂਰਾਂ ਦੀ ਵੀ ਚੱਲਣ ਡਈ ਆ। ਤੇ ਮੈਂ ਕਿਹਾ ਖੁੱਲ੍ਹਣੀ ਕਦੋਂ?
ਹਾਂਜੀ।
ਆਂਹਦੇ ਕੋਈ ਪਤਾ ਨਹੀਂ ਕਦੋਂ ਖੁੱਲ੍ਹਣੀ। ਮੈਂ ਕਿਹਾ ਝੋਨੇ ਦਾ ਇੱਕ ਵਾਰੀ ਪੱਕ ਗਿਆ, ਆਂਹਦੇ ਵੱਢ ਕੇ ਘਰ ਸੁੱਟ ਲਓ।
ਹੂੰ ਹੂੰ। ਅੱਛਾ ਜੀ।
ਮੈਂ ਕਿਹਾ ਘਰ ਤੇ ਜਗ੍ਹਾ ਹੀ ਨਹੀਂ ਗਈ। ਆਂਹਦਾ ਫਿਰ ਫਿਰ ਇੱਥੇ ਵੀ ਤੁਸੀਂ ਲਿਆ ਕੇ ਤੇ ਵਿਕਣ ਦਾ ਕੋਈ ਪ੍ਰਬੰਧ ਨਹੀਂ ਜੀ।
ਅੱਛਾ ਜੀ।
ਕਿਸੇ ਵੀ ਸਾਡੇ ਮਨੁੱਖ ਨੂੰ, ਪਿੰਡ ਦੇ ਬੰਦੇ ਨੂੰ ਜਾਂ ਕਿਸੇ ਕਿਸਾਨ ਨੂੰ ਜਾਂ ਕਿਸੇ ਨੂੰ ਵੀ ਇਹ ਗੱਲ ਹੈ ਨਹੀਂ ਕਿ ਅਸੀਂ ਜਾ ਕੇ ਕਿਸੇ ਮੰਤਰੀ ਸੰਤਰੀ ਨਾਲ ਗੱਲ ਕਰੀਏ ਵੀ ਸਾਡੇ ਝੋਨੇ ਦਾ ਕੀ ਕਰਨਾ ਵਾ।
ਅੱਛਾ ਜੀ।
ਮੁੱਖ ਮੰਤਰੀ ਹੈ ਜਿਹੜਾ, ਉਹ ਬਾਰਾਂ ਕੁ ਵਜੇ ਨੂੰ ਸ਼ਰਾਬ ਪੀ ਲੈਂਦਾ ਜੀ ਤੇ ਜਾ ਕੇ ਸੈਂਟਰ ਨਾਲ ਗੱਲ ਨਹੀਂ ਕਰਦਾ।
ਅੱਛਾ ਜੀ।
ਜਿੰਨਾ ਚਿਰ ਸੈਂਟਰ ਦੀ ਗੱਲ ਉੱਤੋਂ ਨਿਬੜਦੀ ਨਹੀਂ ਗੀ, ਇਹਨੂੰ ਸੈਲਰਾਂ ਵਾਲਿਆਂ ਸੈਲਰ ਵਾਲੇ ਜਿਹੜੇ ਆਰੋਂ ਨੂੰ ਕੱਟੇ ਨਹੀਂ ਜਾਂਦੇ, ਉਹਨਾਂ ਨੂੰ ਗਾੜੀ ਸੈਲਰਾਂ ਵਿੱਚ ਲਾਉਣ ਦੀ ਉਹਨਾਂ ਨੂੰ ਮਨਜ਼ੂਰੀ ਨਹੀਂ ਮਿਲ ਜਾਂਦੀ ਜਾਂ ਉਹ ਨਹੀਂ ਹੜਤਾਲ ਖੋਲ੍ਹਦੀ, ਉਹਨਾਂ ਦੇ ਝੋਨਾ ਵਿਕਣ ਦਾ ਕੋਈ ਪੈਸੇ ਜਿੰਨਾ ਵੀ ਯਕੀਨ ਹੈ ਕਿ ਇੱਕ ਰੁਪਈਆ ਵੀ ਝੋਨੇ ਦਾ ਕੋਈ ਵਟਿਆ ਜਾਊਗਾ।
ਠੀਕ ਹੈ। ਅੱਛਾ ਜੀ।
ਤੇ ਜਿਹੜਾ ਤਰਨਤਾਰਨ ਵਿਕਦਾ ਜੀ, ਉਹ ਸੋਲਾਂ ਸੌ ਤੋਂ ਸਤਾਰਾਂ ਸੌ ਨੂੰ ਵਿਕਦਾ, ਛੇ ਸੌ ਸੱਤ ਸੌ ਰੁਪਈਆ ਸਸਤਾ।
ਠੀਕ ਹੈ।
ਮੈਨੂੰ ਨਹੀਂ ਮੈਂ ਵੀ ਇਹ ਜਿਹੜੇ ਚੋਣਾਂ ਲੜਨ ਵਾਲੇ ਵੀਰ, ਇਹਨਾਂ ਨੇ ਕਿਸੇ ਨੇ ਜਾ ਕੇ ਗੱਲ ਕੀਤੀ ਹੋਈ ਵੀ ਆਪਣੇ ਝੋਨੇ ਦਾ ਕੀ ਕਰਨਾ ਮੰਤਰੀ ਸਾਹਿਬ।
ਠੀਕ ਹੈ ਜੀ।
ਉੱਥੇ ਚੜ੍ਹ ਜਾਂਦੇ ਆ ਤਾਂ ਜਾ ਕੇ ਕੋਈ ਥੱਲੇ ਲੱਤਾਂ ਵੱਢੀ ਜਾਂਦਾ, ਕੋਈ ਉੱਤੇ ਲੱਤਾਂ ਵੱਢੀ ਜਾਂਦਾ। ਮੈਂ ਤੇ ਕੱਲ੍ਹ ਹੈਰਾਨ ਪਰੇਸ਼ਾਨ ਆ ਵੀ ਉੱਥੇ ਗਏ ਆ ਮੈਂ ਪੱਟੀ ਪਰਸੋਂ ਜਿੱਦਣ ਦਾਖਲ ਹੁੰਦੇ ਕਾਗਜ਼, ਤੇ ਇੰਨੀਆਂ ਕੁ ਬੀਬੀਆਂ ਵੀ ਲਾਈਨਾਂ ਦੇ ਵਿੱਚ ਲੱਗੀਆਂ ਸੀ, ਪਤਾ ਨਹੀਂ ਉਹ ਮੈਂਬਰ ਖੜੋਣੀ ਕਿ ਸਰਪੰਚ ਖੜੋਣੀ ਸੀ, ਧੱਕਿਓ ਧੱਕੀ ਹੋਈ ਜਾਂਦੇ ਝੋਨੇ ਬਾਰੇ ਜਾਂ ਕਿਸੇ ਬਾਰੇ ਕੋਈ ਪਤਾ ਨਹੀਂ। ਸਾਡੀ ਪਤਾ ਨਹੀਂ ਕੀ ਬਣ ਗਿਆ ਸਾਡੇ ਨਾਲ। ਮੈਂ ਤੇ ਇਹ ਗੱਲਾਂ ਨਾਲ ਸਾਰਿਆਂ ਵੀਰਾਂ ਨੂੰ ਬੇਨਤੀ ਕਰਦਾ, ਵਿੱਚੇ ਮੰਤਰੀ ਨੂੰ ਵੀ, ਵੀ ਜੇ ਇਹਦੇ ਕੋਲ ਲੋਕਾਂ 'ਚ ਗਾਂਹ ਵੀ ਆਉਣਾ ਤੇ ਆਹ ਝੋਨੇ ਬਾਰੇ ਕੋਈ ਸੋਚੋ ਤੇ ਮ- ਮੰਡੀਆਂ ਜਿਹੜੀਆਂ ਚਾਲੂ ਕਰੋ।
ਠੀਕ ਹੈ।
ਅਸੀਂ ਆਹ ਤੇ ਖੱਡਾ ਤੇ ਸਾਡੀ ਕੋਈ ਗੱਲ ਨਹੀਂ ਗੀ, ਵੱਡੀ ਸਾਡੇ ਘਰ ਕੋਈ ਗੱਲ ਨਹੀਂ, ਨਹੀਂ ਚੱਲੂਗਾ ਜਿੰਨਾ ਚਿਰ ਸੰਗਤਾਂ ਬੈਠੀਆਂ। ਤਿੰਨ ਜਥੇਬੰਦੀਆਂ ਵੱਡੀਆਂ ਬੈਠੀਆਂ ਵਾਂ, ਸਾਡੇ ਨਾਲ ਭੈਣ ਭਰਾ ਭੈਣ ਭਰਾ ਪਿੰਡ ਦੇ ਬੈਠੇ ਆ।
ਹਾਂਜੀ।
ਇਹ ਕਿਸਾਨਾਂ ਦੀ ਰਾਏ ਤੋਂ ਬਗੈਰ ਨਹੀਂ ਚੱਲੂਗਾ। ਜੇ ਉਹ ਚੱਲਣ ਦੇਣਗੇ ਚੱਲੂਗਾ, ਤੇ ਨਹੀਂ ਨਹੀਂ ਚੱਲੂਗਾ ਜੀ।
ਠੀਕ। ਪ੍ਰਧਾਨ ਜੀ, ਇੱਕ ਤੁਹਾਡਾ ਔਰ ਦੀਨਪੁਰ ਤੇ ਕਿੱਥੇ ਚੱਲਣ ਦਿਆ ਵਾ ਧਰਨਾ ਤੁਹਾਡੀ ਜਥੇਬੰਦੀ ਦਾ, ਉਹਦੇ ਬਾਰੇ ਕੋਈ?
ਉਹ ਜੀ ਕਿਸੇ ਅਹ ਜਿਹੜਾ ਹੈਗਾ ਵਾ ਏਜੰਟ, ਉਹਨੇ ਅਠਾਈ ਲੱਖ ਰੁਪਇਆ ਮਾਰਿਆ ਜੀ।
ਅੱਛਾ ਜੀ।
ਦੀਨਪੁਰ ਦਾ, ਉਹ ਦੀਨਾ ਨਗਰ ਪਿੰਡ ਆ ਜੀ, ਉੱਥੋਂ ਦਾ ਵਾ ਕਿਸਾਨ।
ਅੱਛਾ ਜੀ।
ਉਹ ਕਿਸੇ ਬੰਦੇ ਨਹੀਂ ਗਾ ਲੱਗਦਾ ਤੇ ਉਹਦੀ ਢਾਈ ਤਿੰਨ ਕਿੱਲੇ ਪੈਲੀ ਆ ਉੱਥੇ, ਉਹ ਪੈਲੀ ਦੀ ਉਹਦੀ ਜਿਹੜੀ ਆ ਫਸਲ ਵੱਢਣ ਤੋਂ ਰੋਕੀ ਆ ਜਥੇਬੰਦੀ ਨੇ। ਵੀ ਕੋਈ ਪਹਿਲਾਂ ਬੋਲਿਆ ਸਪੀਕਰਾਂ ਦੇ ਵਿੱਚ ਵੀ ਨਾ ਇਹਨੂੰ ਕੋਈ ਗਹਿਣੇ ਲਵੇ, ਨਾ ਬੈ ਲਵੇ, ਨਾ ਇਹਨੂੰ ਕੋਈ ਹਿੱਸੇ ਦੇਵਾ ਵੀ।
ਅੱਛਾ ਜੀ।
ਪਰ ਲਾਲਚੀ ਲੋਕ ਵਾਹ ਲੈਂਦੇ, ਪੂਰਾ ਘੱਟ ਦੇ ਤੀ ਉਹ ਕਿਸੇ ਨੂੰ।
ਅੱਛਾ ਜੀ।
ਪਰ ਹੁਣ ਉੱਥੇ ਝੋਨਾ ਰੋਕ ਕੇ ਬੈਠੇ ਆ।
ਠੀਕ। ਠੀਕ ਹੈ ਜੀ।
ਹੈ ਤਾਂ ਪਰ ਗਏ ਅਹ ਕਾਨੂੰਨ ਤੇ ਭਾਵੇਂ ਉਲਟੀ ਆ, ਪਰ ਇਹ ਵੀ ਤਾਂ ਉਲਟਾ ਨਾ ਕਿਸੇ ਦਾ ਅਠਾਈ ਲੱਖ ਰੁਪਈਆ ਮਾਰ ਕੇ ਨਿਆਂ ਹੀ ਨਾ ਦੇਣਾ।
ਅੱਛਾ ਜੀ।
ਇਹ ਕਰਕੇ ਉੱਥੇ ਵੀ ਧਰਨਾ ਚੱਲਣ ਡਿਆ, ਬੜੇ ਥਾਈਂ ਧਰਨੇ ਚੱਲਣ ਡਏ ਗਰਾਂ ਜਥੇਬੰਦੀ ਦੇ, ਹੋਰਨਾਂ ਜਥੇਬੰਦੀਆਂ ਦੇ ਆਪੋ ਆਪਣੀਆਂ ਲੜਾਈਆਂ ਲੜਨ ਡਏ ਜੀ, ਜਿਹੜੀਆਂ ਸ- ਸਤਿਕਾਰਯੋਗ ਹੈ ਸਾਰੇ ਜਥੇਬੰਦੀਆਂ।
ਬਿਲਕੁਲ ਜੀ। ਠੀਕ ਹੈ। ਹਾਂਜੀ, ਠੀਕ ਹੈ ਜੀ। ਹਾਂਜੀ, ਸ਼ਿੰਗਾਰ ਜੀ, ਤੁਸੀਂ ਬੋਲਿਓ ਕੁਛ।
ਨਹੀਂ ਨਹੀਂ, ਬਸ ਬਸ ਠੀਕ ਹੈ ਜੋ
ਦੱਸੋ ਜੀ ਆਪਣੇ ਵਿਚਾਰ, ਤੁਸੀਂ ਦੋ ਵਿਚਾਰ ਵੀ।
ਮੈਂ ਜੋ ਪ੍ਰਧਾਨ ਸਾਹਿਬ ਨੇ ਕਿਹਾ ਬਿਲਕੁਲ ਅਸੀਂ ਉਹ ਗੱਲ ਤੇ ਪੱਕੇ ਆ ਜੀ।
ਠੀਕ ਹੈ ਜੀ।
ਇੱਥੇ ਵੀ ਤੇ ਝੋਨੇ ਦੇ ਮਸਲੇ ਵੀ ਆ, ਇੱਕ ਮੋਰਚਾ ਫਿਰ ਉੱਥੇ ਮੰਡੀ 'ਚ ਲਾ ਦਾਂਗੇ, ਤੇ ਜੇ ਦੋ ਚਾਰ ਦਿਨ ਨਾ ਝੋਨਾ ਵਿਕਿਆ ਤੇ ਅਸੀਂ ਉੱਥੇ ਵੀ ਮੋਰਚਾ ਲਾਵਾਂ, ਜਥੇਬੰਦੀਆਂ ਨਾਲ ਆ। ਜੇ ਜਥੇਬੰਦੀਆਂ ਹੈਗੀਆਂ ਤੇ ਅਸੀਂ ਹੈਗੇ ਆ, ਨਹੀਂ ਤੇ ਤੇ ਬਹੁਤ ਧੰਨਵਾਦ ਹੈ ਜੀ।
ਠੀਕ ਹੈ। ਠੀਕ ਹੈ ਜੀ, ਮਿਹਰਬਾਨੀ, ਧੰਨਵਾਦ।
ਵਾਹਿਗੁਰੂ।